ਜੇ ਤੇਰੇ ਬਰਾਬਰ ਤੇਰਾ ਪੁੱਤ ਖੜਾ ਹੁੰਦਾ, ਫਿਰ ਤੂੰ ਨਾਲ ਨਾ ਤੁਰਦਾ?
ਜੇ ਮੇਰਾ ਜੇ ਮੇਰਾ ਪੁੱਤ ਹੁੰਦਾ ਤਾਂ ਫਿਰ ਉਹਨਾਂ ਦੀ ਇੰਨੀ ਹਿੰਮਤ ਵੀ ਨਹੀਂ ਹੋਣੀ ਸੀ ਕਿ ਸਾਡੇ ਵਾਹਨ 'ਚ ਪੈਰ ਪਾ ਜਾਂਦੇ।
ਜਾਂਦਾ ਨਾ ਉਹਦੇ ਨਾਲ? ਫਿਰ ਬਾਪੂ, ਮੈਂ ਵੀ ਤੇਰਾ ਪੁੱਤ ਹੀ ਆ। ਤੈਨੂੰ ਤੇਰਾ ਪੁੱਤ ਵਾਸਤਾ ਦਿੰਦਾ ਵੀ ਉੱਠ ਖੜ, ਮੇਰੇ ਨਾਲ ਚੱਲ, ਨਹੀਂ ਆਪਣੀ ਜ਼ਮੀਨ ਆਪਣੇ ਹੱਥੋਂ ਲੰਘ ਜਾਣੀ ਆ। ਦਿਹਾੜੀਆਂ ਕਰਨ ਜੋਗੇ ਰਹਿ ਜਾਂਗੇ ਆਪਾਂ, ਮਰ ਜਾਂਗੇ ਜਿਉਂਦੇ ਜੀ ਜੇ ਆਪਣੇ ਹੱਥੋਂ ਜ਼ਮੀਨ ਵਗ ਗਈ।
ਨਾ ਪੁੱਤ, ਨਾ।
ਉੱਠ ਬਾਪੂ।
ਨਾ ਮੇਰੀ ਧੀ।
ਉੱਠ ਤੂੰ, ਚੱਲ ਆਪਾਂ ਚੱਲਦੇ ਆਂ, ਆ ਜਾ, ਉੱਠ ਬਾਪੂ। ਜੇ ਹੁਣ ਹਿੰਮਤ ਹਾਰ ਲਈ ਨਾ, ਕੁਛ ਨਹੀਂ ਬਚਣਾ ਆਪਣੇ ਪੱਲੇ। ਆਏ ਸ਼ਰੀਕਾਂ ਨੂੰ ਪੈਲੀ ਨਹੀਂ ਦੱਬਣ ਦਿੰਦੇ ਆਪਾਂ।
ਚੱਲ ਧੀਏ, ਤੇਰੇ ਕਹਿਣ ਤੇ ਆਖਰੀ ਦਾਅ ਵੀ ਖੇਡ ਕੇ ਵੇਖ ਲੈਂਦੇ ਆ।
ਆ ਚੱਲ। ਕਿਉਂ ਡਰਨਾ ਉਹਨਾਂ ਤੋਂ ਜਦੋਂ ਤੇਰਾ ਬਰਾਬਰ ਪੁੱਤ ਖੜਾ ਹੈ? ਚੱਲ।